ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਅਜਿਹੀ ਸਰਕਾਰੀ ਯੋਜਨਾ ਦੀ ਗੱਲ ਕਰਾਂਗੇ ਜਿਸ ਦੀ ਨਾ ਕਾਫੀ ਚਰਚਾ ਹੋ ਰਹੀ ਹੈ, ਪੰਜਾਬ ਦੀ Mukh Mantri Sehat Yojana.
ਹਾਂਜੀ, ਬਿਲਕੁਲ। ਕਾਫੀ ਵੱਡੀ ਸਕੀਮ ਲੱਗਦੀ ਪਈ ਆ।
ਹਾਂ, ਤੇ ਦੇਖੋ ਸਾਡੇ ਕੋਲ ਜਾਣਕਾਰੀ ਵੀ ਕਈ ਥਾਵਾਂ ਤੋਂ ਆਈ ਹੈ, ਜਿਵੇਂ ਦ ਟ੍ਰਿਬਿਊਨ, ਇੰਡੀਅਨ ਐਕਸਪ੍ਰੈਸ, ਹਿੰਦੁਸਤਾਨ ਟਾਈਮਜ਼ ਦੀਆਂ ਖਬਰਾਂ ਨੇ, ਸਰਕਾਰੀ ਐਲਾਨ ਵੀ ਹੋਏ ਨੇ ਤੇ ਸੋਸ਼ਲ ਮੀਡੀਆ ਤੇ ਵੀ ਲੋਕ ਗੱਲਾਂ ਕਰ ਰਹੇ ਨੇ। ਤਾਂ ਆਪਣਾ ਮਕਸਦ ਹੈ ਕਿ ਇਸ ਯੋਜਨਾ ਨੂੰ ਨਾ ਚੰਗੀ ਤਰ੍ਹਾਂ ਸਮਝੀਏ, ਅਸਲ 'ਚ ਹੈ ਕੀ, ਇਸ ਦੀ ਅਹਿਮੀਅਤ ਕੀ ਹੈ ਤੇ ਕੀ ਅਸਰ ਹੋ ਸਕਦਾ ਹੈ।
ਬਿਲਕੁਲ, ਡੂੰਘਾਈ 'ਚ ਦੇਖਦੇ ਹਾਂ।
ਤੇ ਸਭ ਤੋਂ ਮਤਲਬ ਹੈਰਾਨੀ ਵਾਲੀ ਗੱਲ ਸ਼ਾਇਦ ਇਹ ਹੈ ਕਿ ਹਰ ਪਰਿਵਾਰ ਨੂੰ 10 ਲੱਖ ਰੁਪਏ ਦਾ ਸਿਹਤ ਕਵਰ ਦੇ ਰਹੀ ਹੈ, ਉਹ ਵੀ ਬਿਨਾਂ ਕਿਸੇ ਆਮਦਨ ਦੀ ਸ਼ਰਤ ਤੇ।
ਹਾਂ, ਤੇ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਅਜਿਹਾ ਕਰਨ ਵਾਲਾ ਦੇਸ਼ ਦਾ ਪਹਿਲਾ ਸੂਬਾ ਬਣ ਗਿਆ।
ਹਾਂਜੀ, ਇਹ ਬਹੁਤ ਵੱਡਾ ਦਾਅਵਾ ਹੈ। ਤਾਂ ਫਿਰ ਇਹ ਦੱਸੋ ਕਿ ਮੋਟੀਆਂ-ਮੋਟੀਆਂ ਗੱਲਾਂ ਕੀ ਨੇ ਇਸ ਯੋਜਨਾ ਦੀਆਂ? ਕਦੋਂ ਐਲਾਨ ਹੋਇਆ, ਕਦੋਂ ਲਾਗੂ ਹੋਣੀ ਹੈ?
ਦੇਖੋ, ਐਲਾਨ ਤਾਂ ਹੋਇਆ 8 ਜੁਲਾਈ 2025 ਨੂੰ। ਫਿਰ 10 ਜੁਲਾਈ ਨੂੰ ਕੈਬਨਿਟ ਨੇ ਵੀ ਮਨਜ਼ੂਰੀ ਦੇ ਦਿੱਤੀ।
ਅੱਛਾ।
ਤੇ ਗੱਲ ਇਹ ਹੈ ਕਿ 2 ਅਕਤੂਬਰ 2025, ਯਾਨੀ ਗਾਂਧੀ ਜਯੰਤੀ ਤੋਂ ਇਹ ਪੂਰੀ ਤਰ੍ਹਾਂ ਲਾਗੂ ਹੋ ਜਾਵੇਗੀ।
ਠੀਕ।
ਤੇ ਇਸ ਦੇ ਤਹਿਤ, ਜਿਵੇਂ ਤੁਸੀਂ ਕਿਹਾ, ਪੰਜਾਬ ਦੇ ਸਾਰੇ 65 ਲੱਖ ਪਰਿਵਾਰ, ਮਤਲਬ ਕੋਈ 3 ਕਰੋੜ ਲੋਕ ਬਣ ਜਾਂਦੇ ਨੇ, ਉਹਨਾਂ ਨੂੰ ਸਾਲਾਨਾ 10 ਲੱਖ ਤੱਕ ਦਾ ਕੈਸ਼ਲੈਸ ਇਲਾਜ ਮਿਲੇਗਾ।
3 ਕਰੋੜ ਲੋਕ, ਇਹ ਤਾਂ ਬਹੁਤ ਵੱਡਾ ਨੰਬਰ ਹੈ।
ਬਿਲਕੁਲ। ਇਸ 'ਚ ਸਭ ਤੋਂ ਖਾਸ ਗੱਲ ਇਹ ਹੈ ਯੂਨੀਵਰਸਲ ਹੋਣਾ।
ਯੂਨੀਵਰਸਲ ਮਤਲਬ?
ਮਤਲਬ ਇਹ ਸਿਰਫ ਕੁਝ ਖਾਸ ਵਰਗਾਂ ਲਈ ਨਹੀਂ। ਇਸ 'ਚ ਸਰਕਾਰੀ ਮੁਲਾਜ਼ਮ, ਪੈਨਸ਼ਨਰ, ਆਂਗਨਵਾੜੀ ਵਰਕਰ, ਆਸ਼ਾ ਵਰਕਰ ਸਾਰੇ ਆ ਗਏ।
ਅੱਛਾ।
ਹਾਂਜੀ, ਇੱਥੋਂ ਤੱਕ ਕਿ ਜਿਹੜੇ ਪੰਜਾਬੀ ਪੰਜਾਬ ਤੋਂ ਬਾਹਰ ਰਹਿੰਦੇ ਨੇ, ਉਹਨਾਂ ਨੂੰ ਵੀ ਸ਼ਾਮਿਲ ਕਰਨ ਦੀ ਗੱਲ ਹੈ। ਕੋਈ ਆਮਦਨ ਜਾਂ ਯੋਗਿਅਤਾ ਦਾ ਪੈਮਾਨਾ ਉਹ ਹੈ ਹੀ ਨਹੀਂ।
ਇਹ ਤਾਂ ਬਹੁਤ ਹੀ ਵੱਖਰੀ ਗੱਲ ਹੈ।
ਹਾਂ, ਤੇ ਜਿਹੜੇ 45 ਲੱਖ ਪਰਿਵਾਰ ਪਹਿਲਾਂ ਤੋਂ ਕੇਂਦਰ ਜਾਂ ਸੂਬੇ ਦੀ ਕਿਸੇ ਯੋਜਨਾ 'ਚ ਸਨ ਨਾ, ਹਾਂਜੀ, ਆਯੁਸ਼ਮਾਨ ਵਗੈਰਾ 'ਚ, ਉਹਨਾਂ ਨੂੰ 5 ਲੱਖ ਦਾ ਹੋਰ ਟੌਪ ਅਪ ਮਿਲ ਜਾਏਗਾ।
ਜਿੱਥੇ 5 ਲੱਖ ਦਾ ਕਵਰ ਸੀ। ਹਾਂ।
ਮਤਲਬ ਉਹਨਾਂ ਨੂੰ ਵੀ 10 ਲੱਖ ਹੋ ਗਿਆ।
ਠੀਕ ਹੈ।
ਤੇ ਬਾਕੀ ਦੇ ਜਿਹੜੇ 20 ਲੱਖ ਪਰਿਵਾਰ ਨੇ, ਉਹਨਾਂ ਨੂੰ ਪੂਰਾ ਨਵਾਂ 10 ਲੱਖ ਦਾ ਕਵਰ ਮਿਲੇਗਾ। ਸੋ ਦਾਇਰਾ ਬਹੁਤ ਵੱਡਾ ਹੈ।
ਵਾਹ, ਇਹ ਕਵਰੇਜ ਤਾਂ ਮਤਲਬ ਬਹੁਤ ਜ਼ਿਆਦਾ ਲੱਗ ਰਹੀ ਹੈ। ਪਰ ਫਿਰ ਸਵਾਲ ਇਹ ਹੈ ਕਿ ਲੋਕ ਲਾਭ ਕਿਵੇਂ ਲੈਣਗੇ? ਜੇ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਹਸਪਤਾਲ ਜਾਣ ਦੀ ਪ੍ਰਕਿਰਿਆ ਕੀ ਹੋਵੇਗੀ?
ਦੇਖੋ, ਇਹ ਸਾਰੇ ਸਰਕਾਰੀ ਹਸਪਤਾਲਾਂ 'ਚ ਚੱਲੇਗੀ ਤੇ ਨਾਲ ਹੀ ਜਿਹੜੇ ਨਿੱਜੀ ਹਸਪਤਾਲ ਸਰਕਾਰ ਨਾਲ ਜੁੜੇ ਹੋਏ ਨੇ, ਯਾਨੀ ਇੰਪੈਨਲਡ ਨੇ, ਉੱਥੇ ਵੀ।
ਇੰਪੈਨਲਡ ਮਤਲਬ ਜਿਹੜੇ ਸਰਕਾਰ ਨੇ ਚੁਣੇ ਹੋਏ ਨੇ?
ਹਾਂਜੀ, ਜਿਹੜੇ ਸੂਚੀ 'ਚ ਸ਼ਾਮਲ ਕੀਤੇ ਨੇ। ਉੱਥੇ ਇਲਾਜ ਕੈਸ਼ਲੈਸ ਹੋਵੇਗਾ, ਮਤਲਬ ਪੈਸੇ ਨਹੀਂ ਦੇਣੇ ਪੈਣਗੇ, ਤੇ ਪੇਪਰਲੈਸ ਵੀ, ਕਾਗਜ਼ੀ ਕਾਰਵਾਈ ਘੱਟ ਹੋਵੇਗੀ।
ਅੱਛਾ।
ਅਜੇ ਤੱਕ ਦੱਸਿਆ ਜਾ ਰਿਹਾ ਹੈ ਕਿ 550 ਤੋਂ ਵੱਧ ਨਿੱਜੀ ਹਸਪਤਾਲ ਤਾਂ ਜੁੜ ਗਏ ਨੇ ਤੇ ਟੀਚਾ ਹੈਗਾ ਕਿ ਇਹ ਗਿਣਤੀ 1000 ਤੱਕ ਲੈ ਕੇ ਜਾਣੀ ਹੈ।
1000 ਹਸਪਤਾਲ?
ਹਾਂ, ਤੇ ਹਰ ਬੰਦੇ ਨੂੰ ਇੱਕ Mukh Mantri Sehat Card ਮਿਲੇਗਾ।
ਤੇ ਉਹ ਕਾਰਡ ਕਿਵੇਂ ਬਣੇਗਾ? Registration ਵਗੈਰਾ?
ਉਹਦੀ Registration 2 ਅਕਤੰਬਰ ਤੋਂ ਸ਼ੁਰੂ ਹੋਵੇਗੀ, ਸੇਵਾ ਕੇਂਦਰਾਂ 'ਚ ਜਾਂ ਜਿਹੜੇ CSC ਹੁੰਦੇ ਨੇ ਪਿੰਡਾਂ ਸ਼ਹਿਰਾਂ 'ਚ।
ਹਾਂਜੀ, ਕਾਮਨ ਸਰਵਿਸ ਸੈਂਟਰ।
ਹਾਂ, ਉੱਥੇ ਜਾਂ ਫਿਰ ਆਧਾਰ ਕਾਰਡ ਜਾਂ ਵੋਟਰ ID ਨਾਲ online ਵੀ ਕਰ ਸਕਣਗੇ। ਸਰਕਾਰ ਕਹਿ ਰਹੀ ਹੈ ਕਿ ਪਿੰਡਾਂ ਸ਼ਹਿਰਾਂ 'ਚ ਖਾਸ ਕੈਂਪ ਵੀ ਲਾਉਣਗੇ।
ਠੀਕ ਹੈ, ਇਹ ਤਾਂ ਹੋ ਗਈ ਪ੍ਰਕਿਰਿਆ ਦੀ ਗੱਲ, ਪਰ ਇਸ ਸਭ ਲਈ ਪੈਸਾ, ਸਰਕਾਰ ਨੇ ਕੋਈ ਬਜਟ ਰੱਖਿਆ ਇਸ ਲਈ?
ਹਾਂ, ਸਰਕਾਰ ਨੇ 2025-26 ਦੇ ਬਜਟ ਵਿੱਚ 778 ਕਰੋੜ ਰੁਪਏ ਰੱਖੇ ਨੇ ਇਸ ਕੰਮ ਲਈ।
778 ਕਰੋੜ। ਕੀ ਇਹ ਕਾਫੀ ਹੋਵੇਗਾ 3 ਕਰੋੜ ਲੋਕਾਂ ਲਈ?
ਦੇਖੋ, ਇਹ ਸ਼ੁਰੂਆਤੀ ਰਕਮ ਲੱਗਦੀ ਹੈ। ਅਸਲ ਖਰਚਾ ਤਾਂ ਜਦੋਂ ਲੋਕ ਇਲਾਜ ਕਰਾਉਣਗੇ ਉਦੋਂ ਪਤਾ ਲੱਗੇਗਾ, ਖਾਸ ਕਰਕੇ ਜੇ ਗੰਭੀਰ ਬਿਮਾਰੀਆਂ ਦੇ ਇਲਾਜ ਦੀ ਗੱਲ ਆਉਂਦੀ ਹੈ। ਪਰ ਹਾਂ, ਸਰਕਾਰ ਨੇ ਕਿਹਾ ਹੈ ਕਿ ਇੱਕ ਬੀਮਾ ਕੰਪਨੀ ਨੂੰ ਵੀ ਨਾਲ ਜੋੜਨ ਲਈ ਟੈਂਡਰ ਕੱਢਣਗੇ ਤਾਂ ਕਿ ਸਿਸਟਮ ਠੀਕ ਚੱਲ ਸਕੇ।
ਸਹੀ, ਪਰ ਇਸ ਦੀ ਮਹੱਤਤਾ ਬਹੁਤ ਜ਼ਿਆਦਾ ਦੱਸੀ ਜਾ ਰਹੀ ਹੈ। ਜਿਵੇਂ ਅਸੀਂ ਪਹਿਲਾਂ ਗੱਲ ਕੀਤੀ, ਭਾਰਤ 'ਚ ਪਹਿਲੀ ਯੋਜਨਾ ਹੈ 10 ਲੱਖ ਦੇ ਯੂਨੀਵਰਸਲ ਕਵਰ ਵਾਲੀ।
ਹਾਂ, ਬਿਲਕੁਲ। ਮਹਾਰਾਸ਼ਟਰ, ਛੱਤੀਸਗੜ੍ਹ, ਪੱਛਮੀ ਬੰਗਾਲ ਵਰਗੇ ਸੂਬਿਆਂ 'ਚ ਵੀ ਸਕੀਮਾਂ ਨੇ, ਪਰ ਉੱਥੇ ਲਿਮਿਟ ਸ਼ਾਇਦ 5 ਲੱਖ ਤੱਕ ਹੀ ਹੈ।
ਅੱਛਾ।
ਇੱਥੇ 10 ਲੱਖ, ਉਹ ਵੀ ਸਾਰਿਆਂ ਲਈ, ਇਹ ਵੱਡੀ ਗੱਲ ਹੈ।
ਤੇ ਸਰਕਾਰ ਇਸ ਨੂੰ ਸਰਬੱਤ ਦਾ ਭਲਾ ਦੇ ਸਿਧਾਂਤ ਨਾਲ ਵੀ ਜੋੜ ਰਹੀ ਹੈ। ਤੇ ਜਿਹੜੇ Aaam admi party ਦੇ ਆਗੂ ਨੇ, ਉਹ ਕਹਿ ਰਹੇ ਨੇ ਕਿ ਇਹ ਉਹਨਾਂ ਦੀ ਸਿਹਤ ਤੇ ਸਿੱਖਿਆ ਤੇ ਜ਼ੋਰ ਦੇਣ ਵਾਲੀ soch ਦਾ ਹਿੱਸਾ ਹੈ।
ਹਾਂ, ਤੇ ਨਾਲ ਹੀ ਉਹ ਪਿਛਲੀਆਂ ਸਰਕਾਰਾਂ ਤੇ ਨਿਸ਼ਾਨੇ ਵੀ ਲਾ ਰਹੇ ਨੇ ਕਿ ਪਹਿਲਾਂ ਧਿਆਨ ਨਹੀਂ ਦਿੱਤਾ ਗਿਆ।
ਸਿਆਸੀ ਗੱਲਾਂ ਤਾਂ ਚੱਲਦੀਆਂ ਰਹਿੰਦੀਆਂ ਨੇ।
ਹਾਂਜੀ, ਪਰ ਸਿਧਾਂਤਕ ਤੌਰ ਤੇ ਦੇਖੀਏ ਤਾਂ ਇਹ ਸਿਹਤ ਸਮਾਨਤਾ ਯਾਨੀ ਹੈਲਥ ਇਕੁਇਟੀ ਵੱਲ ਇੱਕ ਕਦਮ ਤਾਂ ਹੈ।
ਉਹ ਕਿਵੇਂ?
ਦੇਖੋ, ਮਕਸਦ ਇਹੀ ਹੈ ਕਿ ਪੈਸੇ ਦੀ ਕਮੀ ਕਰਕੇ ਕੋਈ ਬੰਦਾ ਇਲਾਜ ਤੋਂ ਨਾ ਰਹਿ ਜਾਵੇ। ਪਹਿਲਾਂ ਹੁੰਦਾ ਸੀ ਨਾ ਕਿ ਕਿਸੇ ਦੇ ਘਰ ਵੱਡੀ ਬਿਮਾਰੀ ਆ ਗਈ ਤਾਂ ਵਿਚਾਰਿਆਂ ਨੂੰ ਜ਼ਮੀਨ ਵੇਚਣੀ ਪੈ ਜਾਂਦੀ ਸੀ ਜਾਂ ਕਰਜ਼ਾ ਚੁੱਕਣਾ ਪੈਂਦਾ ਸੀ।
ਹਾਂ, ਇਹ ਤਾਂ ਬਹੁਤ ਹੁੰਦਾ ਸੀ।
ਤਾਂ ਇਹ ਯੋਜਨਾ ਉਸ ਚਿੰਤਾ ਨੂੰ ਘੱਟ ਕਰਨ ਦਾ ਵਾਅਦਾ ਕਰਦੀ ਹੈ। ਤੇ ਇਹ ਜਿਹੜੇ ਆਮ ਆਦਮੀ ਕਲੀਨਿਕ ਖੁੱਲੇ ਨੇ, 881 ਤਾਂ ਪਹਿਲਾਂ ਹੀ ਨੇ।
ਹਾਂ, ਤੇ 200 ਹੋਰ ਬਣਾਉਣ ਦੀ ਵੀ ਗੱਲ ਕਰ ਰਹੇ ਨੇ।
ਹਾਂ, ਇਹ ਉਹਨਾਂ ਦੇ ਨਾਲ ਮਿਲ ਕੇ ਕੰਮ ਕਰੇਗੀ। ਮਤਲਬ ਛੋਟੀਆਂ ਬਿਮਾਰੀਆਂ ਲਈ ਕਲੀਨਿਕ ਤੇ ਵੱਡੇ ਇਲਾਜ ਲਈ ਇਹ ਬੀਮਾ ਯੋਜਨਾ।
ਠੀਕ ਹੈ।
ਤੇ ਜੇ ਪੁਰਾਣੇ ਅੰਕੜੇ ਦੇਖੀਏ, 2019 ਤੋਂ 24 ਤੱਕ ਜਿਹੜੀਆਂ ਪਹਿਲਾਂ ਸਕੀਮਾਂ ਚੱਲਦੀਆਂ ਸਨ, ਉਹਨਾਂ 'ਚ ਕਰੀਬ 20 ਲੱਖ ਲੋਕ ਹਸਪਤਾਲ ਦਾਖਲ ਹੋਏ ਤੇ ਕੋਈ 2490 ਕਰੋੜ ਰੁਪਏ ਖਰਚ ਹੋਏ। ਇਸ ਤੋਂ ਪਤਾ ਲੱਗਦਾ ਕਿ ਲੋੜ ਤਾਂ ਬਹੁਤ ਜ਼ਿਆਦਾ ਹੈ।
ਬਿਲਕੁਲ। ਲੋਕਾਂ ਦਾ ਕੀ ਕਹਿਣਾ ਹੈ? ਸੋਸ਼ਲ ਮੀਡੀਆ ਤੇ ਕਾਫੀ ਉਤਸ਼ਾਹ ਜਿਹਾ ਲੱਗ ਰਿਹਾ ਹੈ।
ਹਾਂ, ਕਾਫੀ ਲੋਕ ਤਾਰੀਫ ਕਰ ਰਹੇ ਨੇ। ਜਿਵੇਂ ਤੁਸੀਂ X ਯਾਨੀ ਟਵਿੱਟਰ ਤੇ ਦੇਖੋ, ਕਈ ਲੋਕ ਇਸ ਨੂੰ ਸਿਹਤ ਕ੍ਰਾਂਤੀ ਕਹਿ ਰਹੇ ਨੇ। ਇਸ ਨਾਲ Aaam admi party ਦੀ ਇੱਕ ਲੋਕ ਭਲਾਈ ਵਾਲੀ ਪਾਰਟੀ ਵਜੋਂ ਛਵੀ ਤਾਂ ਮਜ਼ਬੂਤ ਹੋ ਸਕਦੀ ਹੈ ਤੇ ਹੋ ਸਕਦਾ ਦੂਜੇ ਸੂਬੇ ਵੀ ਇਸ ਬਾਰੇ ਸੋਚਣ।
ਹਾਂ, ਇਹ ਵੀ ਹੋ ਸਕਦਾ ਹੈ। ਪਰ ਕੀ ਸਭ ਕੁਝ ਠੀਕ ਹੀ ਚੱਲੇਗਾ? ਕੋਈ ਚੁਣੌਤੀਆਂ ਵੀ ਨਜ਼ਰ ਆਉਂਦੀਆਂ ਨੇ?
ਦੇਖੋ, ਚੁਣੌਤੀਆਂ ਤਾਂ ਹਮੇਸ਼ਾ ਆਉਂਦੀਆਂ ਨੇ, ਖਾਸ ਕਰਕੇ ਇੰਨੀ ਵੱਡੀ ਯੋਜਨਾ 'ਚ। ਸਭ ਤੋਂ ਪਹਿਲੀ ਗੱਲ, ਜਦੋਂ 3 ਕਰੋੜ ਲੋਕਾਂ ਨੂੰ ਕਵਰ ਮਿਲੇਗਾ ਤਾਂ ਹਸਪਤਾਲਾਂ ਤੇ ਭੀੜ ਵਧੇਗੀ। ਕੀ ਸਾਡੇ ਸਰਕਾਰੀ ਤੇ ਨਿੱਜੀ ਹਸਪਤਾਲਾਂ ਦਾ ਢਾਂਚਾ, ਡਾਕਟਰ, ਸਟਾਫ, ਉਹ ਇਸ ਵਧੇ ਹੋਏ ਭਾਰ ਲਈ ਤਿਆਰ ਨੇ?
ਹਾਂ, ਇਹ ਵੱਡਾ ਸਵਾਲ ਹੈ।
ਦੂਜੀ ਗੱਲ 1000 ਨਿੱਜੀ ਹਸਪਤਾਲਾਂ ਨੂੰ ਸ਼ਾਮਿਲ ਕਰਨ ਦੀ ਗੱਲ ਹੈ। ਉਹਨਾਂ ਨੂੰ ਸ਼ਾਮਿਲ ਕਰਦੇ ਹੋਏ ਇਹ ਯਕੀਨੀ ਬਣਾਉਣਾ ਕਿ ਇਲਾਜ ਦੀ ਕੁਆਲਿਟੀ, ਗੁਣਵੱਤਾ ਬਣੀ ਰਹੇ। ਸਿਰਫ ਗਿਣਤੀ ਨਾਲ ਗੱਲ ਨਹੀਂ ਬਣਨੀ।
ਬਿਲਕੁਲ, ਕੁਆਲਿਟੀ ਜ਼ਰੂਰੀ ਹੈ।
ਤੀਜਾ, ਇਸ ਨੂੰ ਲਾਗੂ ਕਰਨਾ। Registration ਕਿੰਨੀ ਸੌਖੀ ਹੁੰਦੀ ਹੈ, ਲੋਕਾਂ ਤੱਕ ਕਾਰਡ ਕਿਵੇਂ ਪਹੁੰਚਦੇ ਨੇ, ਹਸਪਤਾਲਾਂ 'ਚ ਪ੍ਰਕਿਰਿਆ ਕਿੰਨੀ ਸੁਖਾਲੀ ਹੁੰਦੀ ਹੈ, ਇਹ ਸਭ ਦੇਖਣਾ ਪਵੇਗਾ। ਤੇ ਚੌਥੀ ਤੇ ਸ਼ਾਇਦ ਸਭ ਤੋਂ ਵੱਡੀ ਚੁਣੌਤੀ, ਲੰਬੇ ਸਮੇਂ 'ਚ ਇਸ ਦੀ ਵਿੱਤੀ ਸਥਿਰਤਾ। ਜਿਵੇਂ ਜਿਵੇਂ ਲੋਕ ਇਸ ਨੂੰ ਵਰਤਣਗੇ, ਖਰਚਾ ਵਧੇਗਾ। ਕੀ ਸਰਕਾਰ ਲਗਾਤਾਰ ਇਸ ਦਾ ਭਾਰ ਚੁੱਕ ਸਕੇਗੀ? ਇਸ ਦਾ ਪ੍ਰਬੰਧ ਕਿਵੇਂ ਹੋਵੇਗਾ?
ਇਹ ਸਾਰੇ ਬਹੁਤ ਅਹਿਮ ਨੁਕਤੇ ਨੇ ਜਿਨ੍ਹਾਂ ਤੇ ਧਿਆਨ ਰੱਖਣਾ ਪਵੇਗਾ। ਤਾਂ ਫਿਰ ਜੇ ਆਪਾਂ ਸੰਖੇਪ 'ਚ ਕਹੀਏ, ਪੰਜਾਬ ਸਰਕਾਰ ਨੇ Mukh Mantri Sehat Yojana ਰਾਹੀਂ ਹਰ ਪਰਿਵਾਰ ਲਈ 10 ਲੱਖ ਰੁਪਏ ਦੇ ਯੂਨੀਵਰਸਲ ਸਿਹਤ ਕਵਰ ਦਾ ਐਲਾਨ ਕਰਕੇ ਇੱਕ ਬਹੁਤ ਵੱਡਾ ਇਤਿਹਾਸਿਕ ਕਦਮ ਚੁੱਕਿਆ ਹੈ।
ਬਿਲਕੁਲ, ਪੰਜਾਬ ਲਈ ਤਾਂ ਇਹ ਬਹੁਤ ਹੀ ਅਹਿਮ ਕਦਮ ਹੈ। ਪਰ ਅਸਲ ਸਵਾਲ ਹੁਣ ਇਹ ਹੈ, ਜਿਸ ਤੇ ਸਭ ਦੀ ਨਜ਼ਰ ਰਹੇਗੀ, ਕਿ ਕੀ ਇਹ ਮਾਡਲ ਜੇਕਰ ਪੰਜਾਬ 'ਚ ਸਫਲ ਹੋ ਜਾਂਦਾ ਹੈ ਤਾਂ ਕੀ ਇਹ ਪੂਰੇ ਭਾਰਤ ਲਈ ਸਿਹਤ ਸੰਭਾਲ ਦੇ ਭਵਿੱਖ ਦਾ ਕੋਈ ਨਵਾਂ ਰਾਹ ਤਿਆਰ ਕਰ ਸਕਦਾ ਹੈ?
ਹਾਂ।
ਜਾਂ ਫਿਰ ਇਸ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਨ ਦੀਆਂ ਜਿਹੜੀਆਂ ਚੁਣੌਤੀਆਂ ਨੇ, ਖਾਸ ਕਰਕੇ ਇਲਾਜ ਦੀ ਗੁਣਵੱਤਾ ਬਣਾਈ ਰੱਖਣ ਦੀਆਂ, ਉਹ ਇਸ ਦੇ ਅਸਰ ਨੂੰ ਘੱਟ ਕਰ ਦੇਣਗੀਆਂ? ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।